AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਔਰ ਮੈਂ ਇਸ ਵੇਲੇ ਪਹੁੰਚਾ ਹਾਂ ਸਿੰਬਲ ਮੋੜ ਵਿਖੇ, ਜਿੱਥੇ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਨੌਜਵਾਨ ਜਿਹੜੇ ਹਨ ਉਹ ਸੇਵਾ ਲੱਗੇ ਹੋਏ ਨੇ। ਪੰਜਾਬ ਦੇ ਵਿੱਚ ਹੜ੍ਹ ਜਿਹੜੇ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਹੇ ਨੇ ਔਰ ਪੰਜਾਬ ਦੇ ਹਾਲਾਤ ਬਹੁਤ ਗੰਭੀਰ ਚੱਲ ਰਹੇ ਨੇ ਔਰ ਮਾੜੀਆਂ ਹਾਲਾਤਾਂ ਦੇ ਵਿੱਚੋਂ ਇਸ ਵੇਲੇ ਨਿਕਲ ਰਹੇ ਪੰਜਾਬ ਦੇ ਲਈ ਤਿਨਕਾ ਮਾਤਰ ਸੇਵਾ ਜਿਹੜੀ ਜੰਮੂ ਦੇ ਵਿੱਚੋਂ ਹਰ ਵਾਰ ਨਿਕਲਦੀ ਰਹਿੰਦੀ ਹੈ। ਔਰ ਇਸ ਵਾਰ ਫਿਰ ਤੋਂ ਸਿੰਬਲ ਡਿਵੈਲਪਮੈਂਟ ਸੋਸਾਇਟੀ ਦੇ ਜਿਹੜੇ ਨੌਜਵਾਨ ਵੀਰ ਨੇ, ਇਹਨਾਂ ਨੇ ਪਿਛਲੇ ਦਿਨੀ ਜੋ ਵੀ ਰਸਦ ਪੰਜਾਬ ਦੇ ਲਈ ਇਕੱਠੀ ਕੀਤੀ ਸੀ, ਉਸ ਰਸਦ ਨੂੰ ਲੈ ਕੇ ਇਹਨਾਂ ਨੇ ਰਵਾਨਾ ਹੋਣਾ ਹੈ ਆਉਣ ਵਾਲੇ ਕੱਲ, ਜਿਹਦੀ ਸੇਵਾ ਜਿਹੜੀ ਹੈ ਉਹ ਇਸ ਵੇਲੇ ਚੱਲ ਰਹੀ ਹੈ। ਔਰ ਇਸ ਵੇਲੇ ਜੋ ਟਰੱਕ ਮੈਂ ਤੁਹਾਨੂੰ ਦਿਖਾ ਦਿਆਂ, ਇਹ ਖੜਾ ਹੈ। ਸਿੰਬਲ ਡਿਵੈਲਪਮੈਂਟ ਸੋਸਾਇਟੀ ਵੱਲੋਂ ਇਹ ਟਰੱਕ ਜਿਹੜਾ ਹੈ ਇਹ ਲੋਡ ਕੀਤਾ ਜਾ ਰਿਹਾ ਹੈ ਔਰ ਤਸਵੀਰਾਂ ਤੁਹਾਨੂੰ ਨਾਲ ਦੇ ਨਾਲ ਦਿਖਾਵਾਂਗਾ। ਮੈਂ ਕਹਾਂਗਾ ਵੀਰ ਨੂੰ ਇਸ ਸਾਈਡ ਆ ਜਾਓ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵੇਲੇ, ਇਹ ਨੌਜਵਾਨ ਵੀਰ ਸਾਰੇ ਸਮਾਨ ਜਿਹੜਾ ਹੈ ਉਹ ਇਕੱਠਾ ਕਰ ਰਹੇ ਨੇ ਔਰ ਇਹ 10 ਚੱਕੀ ਗੱਡੀ ਜਿਹੜੀ ਹੈ ਉਹ ਲਗਭਗ ਫੁੱਲ ਹੋ ਚੁੱਕੀ ਹੈ। ਅੱਧਾ ਸਮਾਨ ਇਸ ਲਿੰਕ ਰੋਡ ਤੋਂ ਇਕੱਠਾ ਕੀਤਾ ਜਾ ਰਿਹਾ ਔਰ ਥੋੜੀ ਹੀ ਦੇਰ ਦੇ ਬਾਅਦ ਬਾਕੀ ਦਾ ਸਮਾਨ ਜਿਹੜਾ ਹੈ ਉਹ ਬਸਤੀ ਗੋਬਿੰਦਪੁਰਾ ਸਿੰਬਲ ਮੋੜ ਦੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਜਿਹੜਾ ਹੈ ਉਹ ਲੱਦਿਆ ਜਾਵੇਗਾ। ਹੁਣ ਇਸ ਵੇਲੇ ਤੁਹਾਨੂੰ ਦਿਖਾ ਦਈਏ ਫਿਰ ਤੋਂ ਕਿ ਸਮਾਨ ਬਹੁਤ ਕਾਫੀ ਹੈ, ਬਹੁਤ ਜ਼ਿਆਦਾ ਸਮਾਨ ਹੈ ਜੋ ਇਕੱਠਾ ਹੋ ਗਿਆ, ਜਿਹਦੇ ਵਿੱਚ ਕੀ ਕੀ ਸਮਾਨ ਹੈ, ਕੀ ਕੀ ਨਹੀਂ ਹੈ, ਉਹ ਅਸੀਂ ਇਹਨਾਂ ਵੀਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਵੀਰ ਅਜੀਤਪਾਲ ਸਿੰਘ ਜੀ ਵੀ ਇੱਥੇ ਹਨ। ਵੀਰ ਅਜੀਤਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਸ ਵੇਲੇ ਸੇਵਾ ਜਿਹੜੀ ਤੁਹਾਡੀ ਸਿੰਬਲ ਡਿਵੈਲਪਮੈਂਟ ਸੋਸਾਇਟੀ ਵੱਲੋਂ ਚੱਲ ਰਹੀ ਹੈ, ਜੋ ਹੜ੍ਹ ਪੀੜਤਾਂ ਦੇ ਲਈ ਜਿਹੜਾ ਸਮਾਨ ਹੈ, ਥੋੜਾ ਅੱਗੇ ਆ ਜਾਈਏ, ਹੜ੍ਹ ਪੀੜਤਾਂ ਦੇ ਲਈ ਜਿਹੜਾ ਸਮਾਨ ਇਕੱਠਾ ਕੀਤਾ ਜਾ ਰਿਹਾ ਹੈ ਪੰਜਾਬ ਦੇ ਲਈ, ਤੁਸੀਂ ਕੱਲ ਚਾਲੇ ਪਾਣੇ ਨੇ, ਕੀ ਕੀ ਸਮਾਨ ਹੈ ਔਰ ਕੀ ਕੀ ਸੇਵਾ ਜਿਹੜੀ ਇੱਥੋਂ ਦੀ ਤੁਸੀਂ ਲੈ ਕੇ ਜਾ ਰਹੇ ਹੋ?
ਜੀ ਜੀ। ਜੀ ਜੀ। ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਸਮਾਨ ਗੱਡੀ ਦੇ ਵਿੱਚ ਰਾਸ਼ਨ,
ਜੀ,
ਆਟਾ, ਚਾਵਲ, ਦਾਲਾਂ, ਚੀਨੀ, ਨਮਕ, ਹਲਦੀ, ਮਿਰਚੀ, ਸਰਸੋਂ ਦਾ ਤੇਲ, ਆਡੋ ਮਾਸ, ਬਿਲਕੁਲ ਜਿਹੜਾ ਇਸ ਲਈ, ਕਿਉਂਕਿ ਆਪ ਜੀ ਨੂੰ ਭਲੀ ਭਾਂਤ ਪਤਾ ਹੀ ਹੈ ਕਿ ਅਸੀਂ 10-15 ਦਿਨ ਹੋ ਗਏ ਸਾਨੂੰ ਤਕਰੀਬਨ ਸਾਰਾ ਜਿਹੜਾ ਸਮਾਨ ਅਸੀਂ ਇਕੱਠਾ ਕਰ ਰਹੇ ਸੀ, ਕਿਉਂਕਿ ਅਸੀਂ ਮਤਲਬ ਉਹਨਾਂ ਨਾਲ ਵੀ ਸੰਪਰਕ ਹੀ ਸੀ ਤੇ ਅਸੀਂ ਇਸ ਤਰ੍ਹਾਂ ਕੋਈ ਹੜਬੜਾਹਟ ਵਿੱਚ ਜਾਂ ਜਲਦਬਾਜ਼ੀ 'ਚ ਅਸੀਂ ਵੀ ਠੀਕ ਸਮਝਿਆ ਕਿ ਅਸੀਂ ਜਿਹੜਾ ਸਮਾਨ ਆ ਉੱਥੇ ਫਟਾਫਟ ਜਾ ਕੇ ਪਹੁੰਚਾ ਕੇ ਛੱਡ ਕੇ ਤੇ ਆਪਣਾ ਫਰਜ਼ ਪੂਰਾ ਕਰ ਲਈਏ, ਕਿਉਂਕਿ ਉੱਥੇ ਸਾਨੂੰ ਜਿਹੜੇ ਵੀਰ ਸਾਡੀਆਂ ਟੀਮਾਂ ਗਈਆਂ ਵੀ ਸਨ ਤੇ ਉਹਨਾਂ ਟੀਮਾਂ ਦੇ ਨਾਲ ਉਹਨਾਂ ਨਾਲ ਜਿਹੜਾ ਪੂਰਾ ਰਾਬਤਾ ਹੋਇਆ, ਉਹਨਾਂ ਵੱਲੋਂ ਸਾਨੂੰ ਫਿਰ ਇਹ ਬੇਨਤੀ ਹੋਈ ਕਿ ਜੀ ਹੁਣ ਜਿਹੜਾ ਤਕਰੀਬਨ ਪਾਣੀ ਥੱਲੇ ਹੋ ਚੁੱਕਾ ਹੈ ਤੇ ਹੁਣ ਜਿਹੜੇ ਲੋਕੀ ਆਪਣਾ ਘਰ ਬਾਰ ਛੱਡ ਕੇ ਤੇ ਨਿਕਲ ਗਏ ਸੀ ਅੱਗੇ ਪਿੱਛੇ, ਉਹ ਵਾਪਸ ਆਪਣੇ ਘਰਾਂ 'ਚ ਪਰਤ ਆਏ ਨੇ।
ਜੀ ਜੀ, ਹੂੰ ਹੂੰ ਮਤਲਬ ਜ਼ਿਆਦਾਤਰ ਡਰਾਈ ਰਾਸ਼ਨ ਹੈ ਜੀ। ਆਓ ਅਸੀਂ ਅੱਗੇ ਚੱਲੀਏ ਨਾਲ। ਜੀ ਜੀ, ਹੂੰ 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 ਠੀਕ ਹੈ, ਹੂੰ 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 ਬਿਲਕੁਲ, ਹੂੰ
ਕਿਉਂਕਿ ਪਹਿਲੇ ਵੀ ਤੁਸੀਂ ਬੜੇ ਸਾਰੇ ਵੀਡੀਓ ਦੇਖੇ ਕਿ ਉਹ ਵੀਡੀਓ ਜਿਹੜੇ ਨੇ, ਉਹਨਾਂ ਵੀਡੀਓ ਵੀ ਸਾਨੂੰ ਪਤਾ ਚੱਲਿਆ ਕਿ ਉਹ ਬੜੇ ਸਾਰੇ ਲੋਕੀ ਜਿਹੜੇ ਨੇ ਉਹ ਜਿੱਥੇ ਸਮਾਨ ਪੁੱਜਣਾ ਚਾਹੀਦਾ ਸੀ, ਉੱਥੇ ਨਹੀਂ ਸਮਾਨ ਪੁੱਜਿਆ।
ਨਹੀਂ ਪਹੁੰਚਿਆ। ਪਰ ਇਸ ਵੇਲੇ ਜਿਹੜਾ ਇਹ ਤੁਹਾਡਾ ਸਾਰਾ ਸਮਾਨ ਹੈ, ਜਿਹੜਾ ਸਾਰੀ ਸੇਵਾ ਹੈ, ਇਹ ਕਿਹੜੇ ਇਲਾਕੇ, ਪੰਜਾਬ ਦੇ ਕਿਹੜੇ ਇਲਾਕੇ ਦੇ ਵਿੱਚ ਜਾਵੇਗੀ?
ਗੁਰਦਾਸਪੁਰ ਡਿਸਟ੍ਰਿਕਟ।
ਜੀ ਜੀ।
ਉਹਦੇ ਵਿੱਚ ਵੀ ਪਾਰਟਿਕੂਲਰਲੀ ਸਾਡੀ ਕੋਸ਼ਿਸ਼ ਰਹੇਗੀ ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ ਦਾ ਇਲਾਕਾ ਜਿਹੜਾ ਹੈ, ਕਿਉਂਕਿ ਉੱਥੇ ਹਜੇ ਵੀ ਕਈਆਂ ਜਗ੍ਹਾ ਦੇ ਵਿੱਚ ਪਾਣੀ ਰੁਕਿਆ ਹੋਇਆ ਹੈ।
ਜੀ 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 ਬਿਲਕੁਲ। ਜੀ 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 ਬਿਲਕੁਲ ਬਿਲਕੁਲ।
ਤੋ ਉਸ ਤੋਂ ਇਲਾਵਾ ਆਮ ਤੌਰ ਤੇ ਅਸੀਂ ਪਿਛਲੇ ਦਿਨਾਂ 'ਚ ਦੇਖਿਆ ਸੀ ਤੁਸੀਂ ਜਿਹੜੀ ਆਮ ਤੌਰ ਤੇ ਵੀਡੀਓ ਕਰਦੇ ਸੀ, ਉਹਦੇ ਵਿੱਚ ਤਾਂ ਤੁਸੀਂ ਕਹਿ ਰਹੇ ਸੀ ਕਿ ਬਈ ਹੁਣ ਸਮਾਨ ਨਾ ਭੇਜੋ, ਤੋ ਇਹ ਸਮਾਨ ਫੇਰ ਜੰਮੂ ਤੋਂ ਫੇਰ ਜਾ ਰਿਹਾ ਹੈ, ਇਹਦਾ ਕੀ ਮਤਲਬ ਕਾਰਨ ਹੈ?
ਜੀ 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 ਵੀਰ ਜੀ ਵੀਰ,
ਕਿਉਂਕਿ ਤੁਸੀਂ ਆਪ ਜਿਹੜਾ ਹੈ ਉਹ ਕਿਹਾ ਸੀ ਕਿ ਬਈ ਹੋਰ ਸਮਾਨ ਨਾ ਭੇਜੋ।
ਬੜਾ ਬੜਾ ਤੁਸੀਂ ਇੱਕ ਮਨ ਨੂੰ ਜਿਹੜਾ ਟੁੰਬਵਾ ਤੁਸੀਂ ਸਵਾਲ ਕੀਤਾ ਔਰ ਬੜਾ ਅੱਛਾ ਸਵਾਲ ਹੈ।
ਜੀ।
ਬੜੇ ਸਾਰੇ ਲੋਕਾਂ ਦੇ ਵਿਚਾਰ ਹੋਣਗੇ, ਜਾਣਕਾਰੀ ਦੇ ਲਈ ਦੱਸ ਦਈਏ, ਅਸੀਂ ਬੇਨਤੀਆਂ ਅਸੀਂ ਜ਼ਰੂਰ ਕੀਤੀਆਂ ਸੀ ਕਿ ਬਈ ਜਿਹੜਾ ਸਮਾਨ ਹੈ ਉਹ ਅਸੀਂ ਮਤਲਬ ਨਾ ਸਾਨੂੰ ਦਿਓ, ਲੇਕਿਨ ਫਿਰ ਵੀ ਉਸ ਸਾਡੇ ਕਹਿਣ ਦੇ ਬਾਵਜੂਦ ਵੀ ਬੜੀ ਸਾਰੀ ਸੰਗਤ ਨੇ ਸਾਨੂੰ ਸਮਾਨ ਦੇ ਦਿੱਤਾ।
ਹੂੰ ਹੂੰ। ਹਾਂ, ਥੋੜਾ ਸਾਈਡ ਹੋ ਜਾਈਏ। ਜੀ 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 ਜੀ।
ਸਾਡੇ ਕੋਲ ਸਮਾਨ ਜਿਹੜਾ ਆ ਗਿਆ। ਉਹਦੇ ਨਾਲ ਫਿਰ ਇਹੀ ਹੈ ਕਿ ਹੁਣ ਅਸੀਂ ਇਹ ਕਰ ਰਹੇ ਹਾਂ ਕਿ ਜਿਹੜਾ ਸਮਾਨ ਸਾਡੇ ਕੋਲ ਇਕੱਠਾ ਹੋਇਆ ਨਾ, ਹੁਣ ਅਸੀਂ ਕਿਤੇ ਨਾ ਕਿਤੇ ਤੇ ਉਹਨਾਂ ਵੀਰਾਂ ਤੱਕ ਪਹੁੰਚਾਉਣਾ ਹੀ ਹੈ।
ਹੂੰ ਹੂੰ ਹੂੰ।
ਤੇ ਉਹ ਅਸੀਂ ਬੇਨਤੀਆਂ ਹੁਣ ਵੀ ਉਹ ਕਰ ਰਹੇ ਹਾਂ ਕਿ ਰਾਸ਼ਨ ਇਸ ਸਾਨੂੰ ਬਿਲਕੁਲ ਹੋਰ ਨਾ ਦਿਓ, ਜੋ ਸਾਡੇ ਕੋਲ ਤੁਸੀਂ ਤਿਲ ਫੁੱਲ ਦਿੱਤਾ, ਕਿਉਂਕਿ ਸੰਗਤ ਜਿਹੜੀ ਕਾਮਧੇਨ ਹੈ, ਸੰਗਤ ਨੂੰ ਇੱਕ ਆਵਾਜ਼ ਮਾਰੀ ਹੈ ਨਾ ਕਿ ਸਾਨੂੰ ਸੰਗਤ ਜੀ 1 ਰੁਪਿਆ ਦਿਓ, ਤੇ ਸੰਗਤ 100 ਰੁਪਿਆ ਜਾਂ 1000 ਰੁਪਿਆ ਲੈ ਕੇ ਆਉਂਦੀ ਹੈ।
ਜੀ ਜੀ। ਬਿਲਕੁਲ ਬਿਲਕੁਲ, ਜ਼ਿਆਦਾ ਲੈ ਕੇ ਆਉਂਦੀ ਹੈ।
ਸੰਗਤ ਦਾ ਬਹੁਤ ਸਹਿਯੋਗ ਹੈ, ਬਹੁਤ ਧੰਨਵਾਦ ਹੈ ਸੰਗਤ ਦਾ ਵੀ। ਲੇਕਿਨ ਹੁਣ ਜਿਹੜਾ ਸਾਡੇ ਕੋਲ ਇਸ ਵੇਲੇ ਜਿਹੜਾ ਇਕੱਠਾ ਹੋਇਆ ਹੋਇਆ, ਇਹ ਜਿਹੜਾ ਸਮਾਨ ਅਸੀਂ ਇਹ ਲੈ ਕੇ ਅਸੀਂ ਉੱਥੇ ਪਹੁੰਚਾਉਣਾ ਅੱਗੋਂ ਤੋਂ ਲਈ ਅਸੀਂ ਪਹਿਲਾਂ ਵੀ
ਜਿਹੜਾ ਇੱਥੋਂ ਤੁਸੀਂ ਸਮਾਨ ਹੁਣ ਲੈ ਕੇ ਜਾ ਰਹੇ ਹੋ, ਇਹ ਸਾਰਾ ਮੈਂ ਦੇਖ ਰਿਹਾ ਕਿ ਪੂਰਾ ਟਰੱਕ ਫੁੱਲ ਹੋ ਚੁੱਕਿਆ, ਲਗਭਗ ਅੱਧੇ ਤੋਂ ਜ਼ਿਆਦਾ ਹੋ ਚੁੱਕਿਆ। ਹਜੇ ਹੋਰ ਸਮਾਨ ਤੁਸੀਂ ਗੁਰਦੁਆਰਾ ਬਸਤੀ ਗੋਬਿੰਦਪੁਰਾ ਚੋਂ ਵੀ ਲੋਡ ਕਰਨਾ ਹੈ।
ਇਹ ਜੀ ਜੀ ਬਿਲਕੁਲ ਬਿਲਕੁਲ
ਔਰ ਇਹ ਐਡਾ ਸਮਾਨ ਜਿਹੜਾ ਹੈ, ਉੱਥੇ ਅੱਗੇ ਤੁਹਾਡੀ ਆਲਰੇਡੀ ਕਿਤੇ ਨਾ ਕਿਤੇ ਤੇ ਕੰਟੈਕਟ ਹੋਣਾ ਹੀ ਹੈ, ਜਾਂ ਫਿਰ ਜਿਸ ਤਰ੍ਹਾਂ ਬਾਕੀ ਜਿਹੜੇ ਡੰਪ ਕਰਕੇ ਆ ਗਏ, ਤੁਸੀਂ ਵੀ ਡੰਪ ਕਰਕੇ ਆ ਜਾਓਗੇ?
ਬਿਲਕੁਲ ਬਿਲਕੁਲ। ਨਹੀਂ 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 ਨਹੀਂ, ਐਸਾ ਨਹੀਂ ਹੈ। ਨਹੀਂ ਵੀਰ ਜੀ, ਐਸਾ ਕੁਝ ਨਹੀਂ ਹੈ ਬਿਲਕੁਲ।
ਕਿਉਂਕਿ ਆਮ ਤੌਰ ਤੇ ਜੰਮੂ ਤੋਂ ਜਿੰਨੇ ਵੀ ਗਏ ਆ, ਮੋਸਟਲੀ ਡੰਪ ਕਰਕੇ ਆ ਗਏ ਕਿਸੇ ਨਾ ਕਿਸੇ ਕੈਂਪ ਦੇ ਵਿੱਚ ਜਾਂ ਇਸ ਤਰ੍ਹਾਂ।
ਜੀ ਜੀ। ਨਹੀਂ ਨਹੀਂ, ਸਾਡਾ ਐਸਾ ਕੁਝ ਨਹੀਂ ਹੈ।
ਤੋਂ ਇਹ ਤੁਹਾਡਾ ਕੀ ਰਹੇਗਾ ਉੱਥੇ?
ਸਾਡਾ ਉੱਥੇ ਦੋ ਤਿੰਨ ਜਥੇਬੰਦੀਆਂ ਨਾਲ ਸਾਡਾ ਸੰਪਰਕ ਹੋਇਆ ਹੋਇਆ ਹੈ।
ਠੀਕ ਹੈ।
ਬਿਲਕੁਲ, ਅਸੀਂ ਉਹਨਾਂ ਨਾਲ ਸਾਡੀ 101% ਕੋਸ਼ਿਸ਼ ਰਹੇਗੀ ਕਿ ਅਸੀਂ ਡੋਰ ਟੂ ਡੋਰ ਜਾ ਕੇ ਸਮਾਨ ਜਿੱਥੇ ਲੋੜਵੰਦ ਨੇ ਨਾ, ਉਹਨਾਂ ਨੂੰ ਜਾ ਕੇ ਆਪ ਅਸੀਂ ਸਮਾਨ ਦੇਈਏ।
ਓਕੇ। ਜੀ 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 ਜੀ।
ਇਹ ਵੀ ਤੁਸੀਂ ਦੇਖ ਲਓ, ਮੈਂ ਵੀਰ ਨੂੰ ਬੋਲਾਂਗਾ, ਤੁਹਾਡੇ ਕੈਮਰਾਮੈਨ ਸਾਹਿਬ ਨੂੰ, ਇਹ ਦੇਖੋ ਇੱਥੇ ਵੀ ਜਿਹੜਾ ਕੋਈ ਸਮਾਨ ਹਾਲੇ ਵੀ ਸਾਡੀ ਜਿਹੜੀਆਂ ਫੈਮਲੀਆਂ ਜਿਹੜਾ ਇੱਥੇ ਜਿਹੜੇ ਲੋਕੀ ਰਹਿ ਰਹੇ ਨੇ ਸਾਡੇ ਜੰਮੂ ਦੇ ਵਿੱਚ, ਜਿਹਨਾਂ ਤੱਕ ਸਮਾਨ ਨਹੀਂ ਪੁੱਜਿਆ, ਇਹ ਆਪਣੀ ਗੱਡੀਆਂ 'ਚ ਅਸੀਂ ਸਮਾਨ ਲੋਡ ਕਰਕੇ ਅਸੀਂ ਉਹਨਾਂ ਤੱਕ ਪਹੁੰਚਾ ਰਹੇ ਹਾਂ।
ਹਾਂ ਬਿਲਕੁਲ, ਤੇ ਸਮਾਨ ਜਿਹੜਾ ਬਹੁਤ ਆ ਰਿਹਾ ਹੈ ਹਜੇ ਵੀ ਜੰਮੂ ਦੇ ਵਿੱਚ ਜਿਹੜਾ। ਔਰ ਇਹ ਬਹੁਤ ਵੱਡੀ ਗੱਲ ਮੈਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਸਿਰਫ ਪੰਜਾਬ ਹੀ ਨਹੀਂ, ਇਹਦੇ ਵਿੱਚ ਉਹ ਰਾਸ਼ਨ ਵੀ ਹੈ ਜਿਹੜਾ ਜੰਮੂ ਦੇ ਫਲੱਡ ਅਫੈਕਟਡ ਜਿਹੜੇ ਸਾਡੀਆਂ ਫੈਮਿਲੀਜ਼ ਨੇ ਆਪਣੀਆਂ ਕੁਝ, ਉਹਨਾਂ ਦੇ ਲਈ ਵੀ ਇਹ ਰਾਸ਼ਨ ਤੁਸੀਂ ਦੇਖ ਰਹੇ ਹੋ ਕਿ ਇੱਥੋਂ ਲੋਕਲ ਇਲਾਕੇ ਦੇ ਵਿੱਚ ਵੰਡਣ ਵਾਸਤੇ ਵੀ ਜਾ ਰਿਹਾ। ਔਰ ਬਹੁਤ ਵੱਡੀ ਗੱਲ ਹੈ ਕਿ ਸਿਰਫ ਦੌੜ ਨਹੀਂ, ਸੋਚ ਸਮਝ ਕੇ ਜਿਹੜਾ ਹੈ ਇਹ ਰਾਸ਼ਨ ਜਿਹੜਾ ਹੈ ਉਹ ਵੰਡਣਗੇ। ਔਰ ਇਹਦੇ ਵਿੱਚ ਗੱਦੇ ਵਗੈਰਾ ਜਾਂ ਕੱਪੜੇ, ਹੋਰ ਵੀ ਸਮਾਨ ਹੈ?
ਸਭ ਕੁਝ ਹੈ ਵੀਰ ਜੀ, ਮੈਂ ਤੁਹਾਨੂੰ ਉਹੀ ਗੱਲ ਦੱਸੀ ਕਿ ਗੱਦੇ ਹੈਗੇ, ਕੰਬਲ ਹੈਗੇ, ਕੱਪੜੇ।
ਹਰ ਤਰ੍ਹਾਂ ਦਾ ਸਮਾਨ ਜਿਹੜਾ ਜਾ ਰਿਹਾ।
ਸਾਡੇ ਜਿਹੜਾ ਕਾਫੀ ਸਾਰਾ ਸਟਾਕ ਗੁਰਦੁਆਰਾ ਸਿੰਘ ਸਭਾ ਬਸਤੀ ਗੋਬਿੰਦਪੁਰਾ ਸਿੰਬਲ ਮੋੜ, ਜਿਹੜਾ ਸਾਡਾ ਪਹਿਲੇ ਮੇਨ ਸੈਂਟਰ ਜਿੱਥੇ ਆਪਾਂ ਸਮਾਨ ਇਕੱਠਾ ਕੀਤਾ ਸੀ, ਉਹ ਉੱਥੇ ਪਿਆ ਹੋਇਆ।
ਜੀ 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 ਹੂੰ ਹੂੰ
ਇਸ ਤੋਂ ਬਾਅਦ ਕਿਉਂਕਿ ਇਸ ਲਈ ਹਾਲੇ ਤੁਸੀਂ ਕਹਿ ਸਕਦੇ ਹੋ ਕਿ ਪੀਕ ਆਵਰਸ ਨੇ ਤੇ ਰਸ਼ ਵਗੈਰਾ ਜ਼ਿਆਦਾ ਹੈ, ਅਸੀਂ ਇਹ ਗੱਡੀ ਹੁਣ 10 ਵਜੇ ਨਾਲ ਉੱਥੇ ਗੁਰਦੁਆਰਾ ਸਾਹਿਬ ਵਿੱਚ ਲਗਾਉਣੀ ਹੈ।
ਹੂੰ ਹਾਂ ਹਾਂ, ਰਸ਼ ਬਹੁਤ ਹੈ। ਮਤਲਬ ਕਿ ਰਾਤ ਨੂੰ 10 ਵਜੇ ਤੁਸੀਂ ਉੱਥੋਂ ਦਾ ਸਾਰਾ ਸਮਾਨ ਵੀ ਲੋਡ ਕਰਨਾ ਹੈ।
ਬਾਅਦ ਚੋਂ ਸਮਾਨ ਲੋਡ ਹੋਏਗਾ ਜੀ ਉੱਥੇ।
ਬਹੁਤ ਅੱਛਾ।
ਐਂਬੂਲੈਂਸ ਸਾਡੀ ਆ ਰਹੀ ਹੈ, ਇਹਦੇ ਵਿੱਚ ਅਸੀਂ ਜਿਹੜਾ ਸਰਸੋਂ ਦਾ ਤੇਲ ਹੈ ਉਹ ਲੋਡ ਹੋਏਗਾ ਜੀ ਇਹਦੇ ਵਿੱਚ।
ਬਿਲਕੁਲ, ਮੈਂ ਦੱਸਦਾ ਕਿ ਯੂਨਾਈਟਿਡ ਸਿੱਖਸ ਦੀ ਜਿਹੜੀ ਐਂਬੂਲੈਂਸ ਹੈ, ਇਹਦੇ ਵਿੱਚ ਪੂਰਾ ਸਰੋਂ ਦਾ ਤੇਲ ਜਿਹੜਾ ਆ ਇੱਥੋਂ ਲੋਡ ਹੋ ਕੇ ਜਾਵੇਗਾ। ਇਹ ਨਾਲ ਜਾਵੇਗੀ ਗੱਡੀ ਔਰ ਇਸ ਗੱਡੀ ਦੇ ਵਿੱਚ ਹੁਣੇ ਬਸ ਥੋੜੀ ਦੇਰ ਤੱਕ ਇਹਨਾਂ ਨੇ ਸਰੋਂ ਦਾ ਤੇਲ ਜਿਹੜਾ ਹੈ ਉਹ ਲੋਡ ਕਰਨਾ ਹੈ। ਤੋ ਵੀਰ ਜਿਹੜੇ ਨੇ ਸਾਰੇ ਸਾਰੇ ਲੱਗੇ ਹੋਏ ਨੇ ਲਗਾਤਾਰ। ਤੋ ਆਓ ਤੁਹਾਨੂੰ
ਜਾਂਦੇ ਜਾਂਦੇ ਜਾਂਦੇ, ਜ਼ੋਰ ਨਾਲ ਜਾਂਦੇ।
ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਹਰ ਕੋਈ ਇਹੀ ਸੋਚ ਕੇ ਚੱਲ ਰਿਹਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਸੇਵਾ ਕਰ ਲਈਏ। ਔਰ ਯੂਨਾਈਟਿਡ ਸਿੱਖਸ ਦੇ ਜਿਹੜੇ ਵੀਰ ਨੇ ਉਹ ਇੱਥੇ ਲੱਗੇ ਹੋਏ ਨੇ ਔਰ ਨਾਲ ਹੀ ਸਿੰਬਲ ਡਿਵੈਲਪਮੈਂਟ ਸੋਸਾਇਟੀ ਦੇ ਸਾਰੇ ਵੀਰ, ਤੁਸੀਂ ਦੇਖ ਰਹੇ ਹੋ ਕਿ ਕਿਵੇਂ ਹਰ ਕੋਈ ਬੰਦਾ ਜਿਹੜਾ ਉਹ ਆਪਣੀ ਯਥਾ ਸ਼ਕਤ ਅਨੁਸਾਰ ਜਿਹੜੀ ਸੇਵਾ ਉਹ ਕਰ ਰਿਹਾ ਹੈ। ਔਰ ਇਹ ਟਰੱਕ ਲਗਭਗ ਪੂਰਾ ਇਹ ਨੌਜਵਾਨ ਵੀਰ ਜਿਹੜੇ ਸਾਰੇ ਨੇ, ਸਾਡੇ ਰੋਬਰਟ ਵੀਰ ਜੀ ਨੇ, ਉਸ ਤੋਂ ਬਾਅਦ ਇਹਨਾਂ ਨੂੰ ਤੇ ਤੁਸੀਂ ਜਾਣਦੇ ਹੀ ਹੋ, ਸਰਦਾਰ ਰਮਨਦੀਪ ਸਿੰਘ ਜੀ ਯੂਨਾਈਟਿਡ ਸਿੱਖਸ ਤੋਂ, ਔਰ ਸਾਡੇ ਛੋਟੇ ਵੀਰ ਇਹ ਸਾਰੇ ਨਾਲ ਲੱਗੇ ਹੋਏ ਨੇ। ਔਰ ਉਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਯੂਨਾਈਟਿਡ ਸਿੱਖਸ ਦੀ ਜਿਹੜੀ ਇਹ ਐਂਬੂਲੈਂਸ ਹੈ, ਇਹਦੇ ਵਿੱਚ ਸਮਾਨ ਜਿਹੜਾ ਹੈ ਉਹ ਵੀ ਲੋਡ ਕੀਤਾ ਜਾ ਰਿਹਾ ਹੈ। ਸਰੋਂ ਦਾ ਤੇਲ ਜਿਹੜਾ ਹੈ ਉਹ ਇੱਥੇ ਲੋਡ ਕਰ ਰਹੇ ਨੇ ਸਾਰੇ ਵੀਰ ਸਾਡੇ। ਰਾਬਰਟ ਵੀਰ ਵੀ ਲੱਗੇ ਹੋਏ ਨੇ, ਸਾਡੇ ਸਾਰੇ ਵੀਰ ਜਿਹੜੇ ਨੇ ਉਹ ਲਗਾਤਾਰ ਜਿਹੜੀ ਹੈ ਉਹ ਸੇਵਾ ਨਿਭਾ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਇਹ ਐਂਬੂਲੈਂਸ ਵੀ ਜਿਹੜੀ ਹੈ ਇਹ ਨਾਲ ਜਾਏਗੀ। ਵੀਰ ਹਰਵਿੰਦਰ ਸਿੰਘ ਜੀ ਉਹ ਵੀ ਲੱਗੇ ਹੋਏ ਨੇ। ਹਰ ਕੋਈ ਵੀਰ ਜਿਹੜਾ ਹੈ ਉਹ ਆਪਣੀ ਸੇਵਾ ਜਿਹੜੀ ਹੈ ਉਹ ਨਿਭਾ ਰਿਹਾ ਹੈ। ਔਰ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਸਟਾਕ ਇੰਨਾ ਜ਼ਿਆਦਾ ਹੈ ਕਿ ਲੋਡ ਕਰ ਕਰਕੇ ਵੀ ਹਜੇ ਮੁੱਕ ਨਹੀਂ ਰਿਹਾ। ਔਰ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਹਜੇ ਸਮਾਨ ਕੁਝ ਪਿਆ ਹੋਇਆ ਹੈ, ਜਿਹੜਾ ਕਿ ਥੋੜੀ ਦੇਰ ਤੱਕ 10 ਵਜੇ ਤੋਂ ਬਾਅਦ ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਉਹ ਲੋਡ ਕੀਤਾ ਜਾਵੇਗਾ। ਔਰ ਤੁਹਾਨੂੰ ਦੱਸ ਦਈਏ ਕਿ ਫਿਰ ਤੋਂ ਇੱਕ ਵਾਰ ਕਿ ਗੁਰਦਾਸਪੁਰ ਦਾ ਇਲਾਕਾ ਜਿਹੜਾ ਹੜ੍ਹ ਪੀੜਤ ਇਲਾਕਾ ਹੈ, ਡੇਰਾ ਬਾਬਾ ਨਾਨਕ ਦੇ ਲਾਗੇ ਤਾਗੇ ਦਾ ਇਲਾਕਾ, ਇਹ ਸਾਰਾ ਸਮਾਨ ਜਿਹੜਾ ਹੈ ਉਹ ਉਸ ਪਾਸੇ ਜਾਏਗਾ। ਔਰ ਜਿਵੇਂ ਕਿ SDS ਦੇ ਵੀਰ ਅਜੀਤਪਾਲ ਜੀ ਨੇ ਸਾਨੂੰ ਦੱਸਿਆ ਵੀ ਹੈ ਕਿ ਇਹ ਸਮਾਨ ਜਿਹੜਾ ਹੈ ਉੱਥੇ ਪਹਿਲਾਂ ਹੀ ਜਿਹੜਾ ਕੰਟੈਕਟ ਹੋ ਚੁੱਕਿਆ ਹੈ, ਜਿੱਥੇ ਕਿ ਇਹ ਸਮਾਨ ਜਿਹੜਾ ਹੈ ਜਾ ਕੇ ਦਿੱਤਾ ਜਾਏਗਾ। ਔਰ ਬੜੇ ਹੀ ਅੱਛੇ ਔਰ ਸੁਚੱਜੇ ਤਰੀਕੇ ਦੇ ਨਾਲ ਇਸ ਸਮਾਨ ਨੂੰ ਜਿਹੜਾ ਹੈ ਇੱਥੇ ਲੋਡ ਕੀਤਾ ਜਾ ਰਿਹਾ। ਔਰ ਕੱਲ ਸਵੇਰ ਨੂੰ, ਕੱਲ 11-12 ਵਜੇ ਦੇ ਕਰੀਬ ਜਿਹੜੀ ਹੈ ਇਹ ਟਰੱਕ ਔਰ ਇਹ ਐਂਬੂਲੈਂਸ ਜਿਹੜੀ ਹੈ ਇੱਥੋਂ ਚਾਲਾ ਪਾਉਣਗੇ। ਔਰ ਪਰਸੋਂ ਸਵੇਰੇ ਅਸੀਂ ਫੇਰ ਤੁਹਾਡੇ ਨਾਲ ਕੋਸ਼ਿਸ਼ ਕਰਾਂਗੇ ਕਿ ਲਾਈਵ ਹੋਵਾਂਗੇ। ਕੱਲ ਵੀ ਤੁਹਾਨੂੰ ਪੂਰਾ ਇਹਨਾਂ ਦਾ ਜਿਹੜਾ ਇੱਥੋਂ ਜਾਣ ਵੇਲੇ ਜੋ ਇਹਨਾਂ ਦੇ ਨਾਲ ਅਸੀਂ ਇੱਥੋਂ ਚੱਲਾਂਗੇ ਔਰ ਤੁਹਾਨੂੰ ਰਸਤੇ ਦੇ ਵਿੱਚ ਵੀ ਲਾਈਵ ਕਰਕੇ ਦੱਸਾਂਗੇ। ਉਸ ਤੋਂ ਬਾਅਦ ਅੱਗੇ ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ, ਜੋ ਪੰਜਾਬ ਦੇ, ਖਾਸ ਕਰਕੇ ਡੇਰਾ ਬਾਬਾ ਨਾਨਕ, ਗੁਰਦਾਸਪੁਰ ਇਲਾਕਾ ਜਿਹੜਾ ਹੈ, ਉੱਥੇ ਵੀ ਅਸੀਂ ਇਹ ਸਮਾਂ ਜਾ ਕੇ ਤੁਹਾਨੂੰ ਪੂਰਾ ਲਾਈਵ ਜਿਹੜਾ ਟੈਲੀਕਾਸਟ ਕੋਸ਼ਿਸ਼ ਕਰਾਂਗੇ ਦਿਖਾਉਣ ਦੀ। ਅਗਰ ਉਧਰ ਸਿਗਨਲ ਨਾ ਹੋਇਆ ਤਾਂ ਅਸੀਂ ਤੁਹਾਨੂੰ ਜਿਹੜਾ ਹੈ ਉਹ ਰਿਕਾਰਡਿੰਗ ਕਰਕੇ ਕੁਛ ਨਾ ਕੁਛ ਜ਼ਰੂਰ ਦਿਖਾਵਾਂਗੇ। ਔਰ ਤੁਸੀਂ ਦੇਖ ਰਹੇ ਹੋ ਇਹ ਸਾਹਮਣੇ ਸੇਵਾ ਟਰੱਕ ਜਿਹੜਾ ਹੈ ਉਹ ਲੋਡ ਕਰ ਲਿਆ ਗਿਆ ਹੈ ਔਰ ਐਂਬੂਲੈਂਸ ਵੀ ਜਿਹੜੀ ਹੈ ਉਹ ਲੋਡ ਕਰ ਲਈ ਗਈ ਹੈ। ਤੋ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਇਹ ਹਰ ਇੱਕ ਜੰਮੂ ਦੇ ਜਿਸ ਜਿਸ ਵੀ ਸੰਗਤ ਨੇ ਇਹ ਸੇਵਾ ਕੀਤੀ ਹੈ, ਉਹ ਉਹਨਾਂ ਨੂੰ ਪਤਾ ਚੱਲ ਸਕੇ ਕਿ ਉਹਨਾਂ ਦਾ ਦਿੱਤਾ ਹੋਇਆ ਸਮਾਨ, ਉਹਨਾਂ ਦਾ ਦਿੱਤੀ ਹੋਈ ਦਸਵੰਧ ਜਿਹੜੀ ਹੈ ਉਹ ਸਹੀ ਤਰੀਕੇ ਦੇ ਨਾਲ ਟਰੱਕਾਂ ਤੇ ਔਰ ਗੱਡੀਆਂ ਤੇ ਲੋਡ ਕਰਕੇ ਉਹ ਭੇਜੀ ਜਾ ਰਹੀ ਹੈ। ਵੀਰ ਰਮਨਦੀਪ ਸਿੰਘ ਜੀ, ਅੱਜ ਲੱਗੇ ਹੋ ਤੁਸੀਂ ਇੱਥੇ, ਕੀ ਕਹਿਣਾ ਚਾਹੋਗੇ ਜੰਮੂ ਦੀ ਸੰਗਤ ਨੂੰ ਜਿਨ੍ਹਾਂ ਨੇ ਖਾਸ ਕਰਕੇ ਇਹ ਸੇਵਾ ਦਿੱਤੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਨੂੰ ਇਹ ਸੰਗਤ ਨੇ ਗਾਲਾਂ ਬੜੀਆਂ ਕੱਢ ਰਹੀਆਂ ਨੇ। ਉਹਦਾ ਕਾਰਨ ਮੈਂ ਦੱਸਦਾ ਕਿ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਜਿਹੜਾ ਤੋਂ ਅਸੀਂ ਇੱਕ ਹਫ਼ਤਾ ਲਗਾ ਕੇ ਆਏ ਹਾਂ ਪੰਜਾਬ ਦੀ ਧਰਤੀ ਦੇ ਵਿੱਚ ਜਿੰਨੀ ਕੁ ਸੇਵਾ ਮਾਲਕ ਨੇ ਸਾਡੇ ਤੋਂ ਲੈਣੀ ਸੀ, ਉੱਥੋਂ ਵੀ ਮੈਂ ਬੇਨਤੀ ਕਰਦਾ ਰਿਹਾ ਤੇ ਅੱਜ ਵੀ ਕਿ ਵੀ ਪੰਜਾਬ ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ ਹੈ।
ਜੀ, ਹਾਂਜੀ ਹਾਂਜੀ,
ਪਰ ਸੰਗਤ ਨੂੰ ਮੈਂ ਦੱਸਣਾ ਚਾਹੁੰਦਾ ਅੱਜ ਕਿ ਇਹ ਸਾਡੇ ਕੋਲ ਜਿਹੜਾ ਮਾਲ ਸੀ, ਸਿੰਬਲ ਡਿਵੈਲਪਮੈਂਟ ਸੋਸਾਇਟੀ ਨੂੰ ਜਿਹੜਾ ਹੈ ਇੱਥੇ ਦੀ ਸੰਗਤ ਨੇ ਆਪਣੇ ਫਰਜ਼ਾਂ ਨੂੰ ਸਮਝਦੇ ਹੋਏ ਕਾਫੀ ਦਿਨਾਂ ਤੋਂ ਦਿੱਤਾ ਹੋਇਆ ਹੈ। ਜਿਹੜਾ ਇਸ ਆਪਣੀ ਜਿੰਨੀ ਕੁ ਉਹਨਾਂ ਦੀ ਭਾਵਨਾ ਹੈ, ਉਹਨਾਂ ਭਾਵਨਾ ਵੱਲ ਦੇਖਦੇ ਹੋਏ ਇਹ ਸਾਰਾ ਸਮਾਨ ਜਿਹੜਾ ਇਕੱਠਾ ਕੀਤਾ ਪਹਿਲਾਂ ਸੀ, ਉਹ ਹੁਣ ਲੈ ਕੇ ਜਾ ਰਹੇ ਨੇ ਸਿੰਬਲ ਡਿਵੈਲਪਮੈਂਟ ਸੋਸਾਇਟੀ ਦੇ ਵੀਰ। ਸੋ ਮੈਂ ਸੰਗਤ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਨਾ ਕਿ ਪੰਜਾਬ ਦਾ ਵਿੱਚ ਅਸੀਂ ਸਭ ਕੁਝ ਦੇਖ ਆਏ ਹਾਂ, ਉੱਥੇ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਅਗਰ ਉੱਥੇ ਜ਼ਰੂਰਤ ਹੈ, ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਕਿਸਾਨ ਵੀਰਾਂ ਨੂੰ ਡੀਜ਼ਲ ਦੀ ਜ਼ਰੂਰਤ ਪੈਣੀ ਹੈ, ਉਹਨਾਂ ਨੂੰ ਮਾਇਆ ਦੀ ਜ਼ਰੂਰਤ ਪੈਣੀ ਹੈ, ਉਹ ਲੈ ਕੇ ਜਾਓ ਤੁਸੀਂ ਉੱਥੇ, ਉਹਨਾਂ ਨੂੰ ਉਹ ਚੀਜ਼ਾਂ ਦਿਓ ਜਿਹੜੀ ਚੀਜ਼ਾਂ ਦੀ ਉਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਗਰ ਇਹ ਸਮਾਨ ਅਸੀਂ ਆਈ ਲੈ ਕੇ ਜਾ ਰਹੇ ਹਾਂ, ਇਹ ਸੰਗਤ ਨੇ ਕਾਫੀ ਦਿਨਾਂ ਤੋਂ ਸਾਨੂੰ ਦਿੱਤਾ ਸੀ, ਤਾਂ ਕਰਕੇ ਸਾਡਾ ਫਰਜ਼ ਬਣਦਾ ਕਿ ਸੰਗਤ ਦੀ ਜਿਹੜੀ ਭਾਵਨਾ ਨੂੰ ਠੇਸ ਨਾ ਪਹੁੰਚੇ, ਕਿਉਂਕਿ ਆਪਣੀ ਪਰਮਾਤਮਾ ਦੀ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਜਿਹੜੀ ਉਹਨਾਂ ਨੇ ਆਪਣੀ ਤਿਲ ਫੁੱਲ ਜਿਹੜਾ ਹੈ, ਜਿੰਨਾ ਵੀ ਉਹਨਾਂ ਨੇ ਇਹਦੇ ਵਿੱਚ ਪਾਇਆ ਹੈ, ਸੋ ਸੰਗਤ ਦਾ ਧੰਨਵਾਦੀ ਹਾਂ। ਇੱਕ ਵਾਰ ਫਿਰ ਮੈਂ ਹੱਥ ਜੋੜ ਕੇ ਸਮੂਹ ਸਾਧ ਸੰਗਤ ਜੰਮੂ ਕਸ਼ਮੀਰ ਦੀ ਨੂੰ ਬੇਨਤੀ ਕਰਦਾ ਕਿ ਤੁਸੀਂ ਪੰਜਾਬ ਦੇ ਨਾਲ ਖੜੇ ਹੋ, ਖੜੇ ਸੋ ਅੱਗਾ ਵੀ ਸਾਨੂੰ ਯਕੀਨ ਹੈ ਤੁਸੀਂ ਖੜੇ ਰਹੋਗੇ। ਪਰ ਅਸੀਂ ਆਨ ਗਰਾਊਂਡ ਵੇਖ ਆਏ ਹਾਂ ਉੱਥੇ ਕਿ ਉੱਥੇ ਨਾ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਕੋਸ਼ਿਸ਼ ਇਹ ਕਰੋ ਆਉਣ ਵਾਲੇ ਟਾਈਮ ਵਿੱਚ ਤੁਹਾਡੇ ਕੋਲ ਅਗਰ ਡੀਜ਼ਲ ਪ੍ਰੋਵਾਈਡ ਹੋ ਸਕਦਾ, ਡੀਜ਼ਲ ਉੱਥੋਂ ਲੈ ਕੇ, ਇੱਥੋਂ ਪੈਸੇ ਲੈ ਜਾਓ, ਮਾਇਆ ਲੈ ਜਾਓ, ਉੱਥੋਂ ਉਹਨਾਂ ਨੂੰ ਡੀਜ਼ਲ ਦਿਓ।
ਉਹਨਾਂ ਨੂੰ ਖਾਦ ਦਿਓ, ਉਹਨਾਂ ਨੂੰ ਖੇਤਾਂ ਦੇ ਵਿੱਚ ਜੋ ਚੀਜ਼ਾਂ ਚਾਹੀਦੀਆਂ ਉਹ ਦਿੱਤੀਆਂ ਜਾਵਣ। ਬਾਕੀ ਪਾਣੀ ਜਿਹੜਾ ਹੁਣ ਕਾਫੀ ਪੰਜਾਬ ਦੇ ਵਿੱਚ ਘਟ ਗਿਆ ਹੈ ਤੇ ਅਸੀਂ ਜਿਹੜਾ ਇਹ ਸਮੱਗਰੀ ਲੈ ਕੇ ਜਾ ਰਹੇ ਹਾਂ, ਇਹ ਸੰਗਤ ਨੇ ਕਾਫੀ ਦਿਨਾਂ ਤੋਂ ਦਿੱਤਾ ਹੋਇਆ ਸੀ। ਸੋ ਡਿਵੈਲਪਮੈਂਟ ਸੋਸਾਇਟੀ ਨੇ ਤਾਂ ਵਿਚਾਰ ਬਣਾਏ ਨੇ। ਸੋ ਸਾਰੀ ਸੰਗਤ ਦਾ, ਜਿਨ੍ਹਾਂ ਨੇ ਵੀ ਆਪਣੀ ਤਿਲ ਫੁੱਲ ਜਿਹੜੀ ਮਾਇਆ ਵਿੱਚੋਂ ਗੁਰੂ ਪਾਤਸ਼ਾਹ ਦੀ ਦਿੱਤੀਆਂ ਹੋਈਆਂ ਜਿਹੜੀਆਂ ਦਾਤਾਂ ਵਿੱਚੋਂ ਤਿਲ ਫੁੱਲ ਜੋ ਦਿੱਤਾ ਹੈ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਔਰ ਪੰਜਾਬ ਦੇ ਲਈ ਇੱਕ ਸੁਨੇਹਾ ਮੈਂ ਸੰਗਤ ਨੂੰ ਫਿਰ ਦੇਣਾ ਚਾਹਾਂਗਾ ਕਿ ਤੁਸੀਂ ਆਪਣੀ ਬਹੁਤ ਹਮਦਰਦੀ ਜਤਾਈ ਹੈ, ਤੁਹਾਡੇ ਰਹਿਣੀ ਅਸੀਂ ਪੰਜਾਬ ਦੇ ਨਾਲ ਅੱਗਾ ਵੀ ਖੜੇ ਰਹਿਣਾ ਹੈ, ਕਿਉਂਕਿ ਪੰਜਾਬ ਇੱਕ ਐਸਾ ਦੇਸ਼ ਹੈ ਜਿਹੜਾ ਹਰ ਜਗ੍ਹਾ ਵਿੱਚ ਕੋਈ ਵੀ ਕਿਧਰੇ ਵੀ ਕੋਈ ਆਫਤ ਆਉਂਦੀ ਹੈ ਤੇ ਹਿੱਕ ਡਾ ਕੇ ਜਿਹੜਾ ਉਹ ਹਰ ਕਿਸੇ ਨਾਲ ਖੜਦਾ ਹੈ। ਸੋ ਤੁਸੀਂ ਸਾਰਿਆਂ ਨੇ ਆਪਣੇ ਫਰਜ਼ਾਂ ਨੂੰ ਬਹੁਤ ਖੂਬੀ ਨਿਭਾਇਆ ਹੈ। ਖਾਸ ਕਰਕੇ ਮੈਂ ਵੇਖ ਰਿਹਾ ਹਾਂ ਬਸਤੀ ਗੋਬਿੰਦਪੁਰਾ ਸਿੰਬਲ ਮੋੜ ਦੇ ਪ੍ਰਧਾਨ ਸਰਦਾਰ ਜੋਧ ਸਿੰਘ ਜੀ ਅਤੇ ਚੇਅਰਮੈਨ ਸਰਦਾਰ ਰਾਜਿੰਦਰ ਸਿੰਘ ਜੀ, ਜਿਨ੍ਹਾਂ ਨੇ ਸਭ ਤੋਂ ਪਹਿਲ ਕੀਤੀ, ਦੋ ਟਰੱਕ ਮਾਲ ਜਿਹੜਾ ਹੈ ਉਹ ਜਿਹੜਾ ਅਸੀਂ ਪੰਜਾਬ ਦੀ ਧਰਤੀ ਦੇ ਵਿੱਚ ਲੈ ਕੇ ਗਏ। ਉਸ ਤੋਂ ਬਾਅਦ ਪੁੰਛ ਤੋਂ ਵੀ ਗਏ ਟਰੱਕ, ਕਸ਼ਮੀਰ ਤੋਂ ਵੀ ਗਏ।
ਔਰ ਇਸ ਸਮਾਨ ਦੇ ਵਿੱਚ ਵੀ ਸ਼ਾਇਦ ਪੁੰਛ ਦੀਆਂ ਸੰਗਤਾਂ ਦਾ ਕਾਫੀ
ਔਰ ਵੀਰ ਗੁਰਪ੍ਰੀਤ ਸਿੰਘ ਬਿਲਕੁਲ ਉਹਨਾਂ ਦਾ ਵੀ ਸਹਿਯੋਗ ਹੈ। ਔਰ ਮੇਰਾ ਛੋਟਾ ਵੀਰ ਗੁਰਪ੍ਰੀਤ ਸਿੰਘ, ਜਿਸ ਨੂੰ ਨਿਸ਼ਕਾਮੀ ਕਹਿੰਦੇ ਨੇ, ਉਹ ਵੀ ਕੱਲ ਫੋਨ ਕਰਕੇ ਮੈਨੂੰ ਕਹਿ ਰਹੇ ਸੀ ਕਿੱਧਰ ਕਿੱਧਰ ਜਾਈਏ, ਉਹ ਵੀ ਆਪਣਾ ਸਮਾਨ ਜਿਹੜਾ ਕੱਲ ਪੰਜਾਬ ਵਿੱਚ ਪਹੁੰਚਾ ਕੇ ਆਏ ਨੇ। ਸੋ ਮੈਂ ਕਹਿੰਦਾ ਕਿ ਹਰ ਕਿਸੇ ਨੂੰ ਚਾਹੀਦਾ ਕਿ ਪੰਜਾਬ ਦੇ ਪ੍ਰਤੀ ਅਸੀਂ ਆਪਣੇ ਫਰਜ਼ਾਂ ਨੂੰ ਨਿਭਾਈਏ, ਪੰਜਾਬ ਦੇ ਪ੍ਰਤੀ ਆਪਣੇ ਅਸੀਂ ਦਰਦ ਨੂੰ ਰੱਖੀਏ, ਕਿਉਂਕਿ ਸਾਡੇ ਗੁਰੂਆਂ ਦੀ ਧਰਤੀ ਹੈ, ਸਾਡੇ ਸੂਰਮਿਆਂ ਦੀਆਂ, ਸਾਡੇ ਸ਼ਹੀਦਾਂ ਦੀ ਧਰਤੀ ਹੈ, ਉਸ ਨੂੰ ਅਸੀਂ ਹਮੇਸ਼ਾ ਸਿਜਦਾ ਕਰਦੇ ਹਾਂ। ਉਸ ਖਾਸ ਕਰ ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਧੰਨਵਾਦ, ਹਰ ਜਗ੍ਹਾ ਆਪਣੇ ਫਰਜ਼ਾਂ ਨੂੰ ਸਮਝਦੇ ਹੋਏ ਤੁਸੀਂ ਵੀ ਪਹੁੰਚਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਸੰਗਤ ਜੀ, ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਗੱਡੀ ਜਿਹੜੀ ਹੈ ਇੱਥੇ ਲਗਭਗ ਲੋਡ ਹੋ ਚੁੱਕੀ ਹੈ ਔਰ ਬਾਕੀ ਦਾ ਸਮਾਨ ਜਿਹੜਾ ਹੈ ਗੁਰਦੁਆਰਾ ਬਸਤੀ ਗੋਬਿੰਦਪੁਰਾ ਸਿੰਬਲ ਮੋੜ ਤੋਂ ਲੋਡ ਕੀਤਾ ਜਾਏਗਾ। ਤੋ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਉਹਨਾਂ ਸੰਗਤਾਂ ਤੱਕ ਜਿਨ੍ਹਾਂ ਨੇ ਇਸ ਦੇ ਵਿੱਚ ਜਿਹੜਾ ਹੈ ਉਹ ਯੋਗਦਾਨ ਪਾਇਆ ਹੋਇਆ ਹੈ ਇਸ ਸੇਵਾ ਦੇ ਵਿੱਚ, ਉਹਨਾਂ ਸੰਗਤਾਂ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ ਤਾਂ ਕਿ ਉਹਨਾਂ ਨੂੰ ਪਤਾ ਚੱਲ ਸਕੇ ਕਿ ਉਹਨਾਂ ਦੇ ਦਿੱਤੀ ਹੋਈ ਦਸਵੰਧ ਦੇ ਨਾਲ ਜੋ ਵੀ ਸਮਾਨ ਸਮੱਗਰੀ ਹੈ ਉਹ ਸਾਰੀ ਜਿਹੜੀ ਹੈ ਉਹ ਸਹੀ ਹੱਥਾਂ ਦੇ ਵਿੱਚ ਔਰ ਸਹੀ ਜਗ੍ਹਾ ਤੇ ਛੇਤੀ ਹੀ ਪਹੁੰਚ ਜਾਏਗੀ। ਕੱਲ ਇਹ ਕਾਫਲਾ ਜਿਹੜਾ ਇੱਥੋਂ ਰਵਾਨਾ ਹੋਏਗਾ। ਕੱਲ ਅਸੀਂ ਫਿਰ ਤੁਹਾਡੇ ਨਾਲ ਮਿਲਾਂਗੇ, ਫਿਰ ਤੁਹਾਨੂੰ ਇਹ ਸਾਰਾ ਦਿਖਾਵਾਂਗੇ ਤੇ ਉਮੀਦ ਕਰਦੇ ਹਾਂ ਕਿ ਸਾਰੇ ਹੀ ਜਿਹੜੇ ਸੇਵਾ ਕਰਨ ਵਾਲੇ ਹਨ ਉਹ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਤਾਂ ਕਿ ਇਹ ਸਮਾਨ, ਇਹ ਜੋ ਰਸਦ ਹੈ ਪੰਜਾਬ ਹੜ੍ਹ ਪੀੜਤਾਂ ਦੀ, ਇਹ ਉੱਥੇ ਤੱਕ ਬਿਲਕੁਲ ਸਹੀ ਤਰੀਕੇ ਦੇ ਨਾਲ ਪਹੁੰਚ ਸਕੇ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਦਿਖਾਵਾਂਗੇ। ਤਦ ਤੱਕ ਦੇ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।